ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਖਬਰ ਆ, ਆਪਾਂ ਉਹਦਾ ਅੱਜ ਤੁਹਾਨੂੰ ਕੱਲਾ ਕੱਲਾ ਵੇਰਵਾ ਦੱਸਦੇ ਹਾਂ। ਤੇ ਜਿਹੜਾ ਮੈਂ ਕਿਹਾ ਸੀ ਇਸ ਤੋਂ ਪਹਿਲਾਂ ਕਿ ਤੁਸੀਂ ਆਹ ਕੰਮ ਕਰ ਲਓ, ਪਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਉਹ ਬਿਆਨ ਦੇ ਦਿੱਤਾ। ਤੁਹਾਨੂੰ ਉਹ ਬਿਆਨ ਵੀ ਸੁਣਾਉਂਦੇ ਆ ਜਿਹੜਾ ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਸੀ ਦਾਇਰ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਉਹਦਾ ਕੀ ਜਵਾਬ ਦਿੱਤਾ ਹਾਈ ਕੋਰਟ ਨੇ। NSA ਨੂੰ ਲੈ ਕੇ ਜਿਹੜਾ ਪਟੀਸ਼ਨ ਪਾਈ ਹੋਈ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ, ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕਰ ਦਿੱਤਾ। ਜਾਣੀ ਕਿ ਪੰਜਾਬ ਸਰਕਾਰ ਨੇ ਇਹਦਾ 3 ਹਫ਼ਤਿਆਂ ਦਾ ਜਿਹੜਾ ਸਮਾਂ ਮੰਗ ਲਿਆ ਕਿ 3 ਹਫ਼ਤਿਆਂ ਦੇ ਵਿੱਚ ਅਸੀਂ ਜਿਹੜੀ ਪਟੀਸ਼ਨ ਆ, ਜਿਹੜੀ ਅਸੀਂ ਫਾਈਲ ਆ, ਉਹ ਤਿਆਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰ ਦੇਵਾਂਗੇ। ਇਸ ਨੂੰ ਲੈ ਕੇ ਹੁਣ ਸੰਸਦ ਦੇ ਵਿੱਚ NSA ਨੂੰ ਗੈਰ ਕਾਨੂੰਨੀ ਦੱਸਦੇ ਹੋਏ ਇਸ ਨੂੰ ਰੱਦ ਕੀਤਾ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਜਿਹੜੀਆਂ ਦਲੀਲਾਂ ਦਿੱਤੀਆਂ ਗਈਆਂ। ਪੰਜਾਬ ਸਰਕਾਰ ਨੇ ਜਿਹੜਾ ਟਾਈਮ ਮੰਗਿਆ ਸੀ, ਤੁਹਾਨੂੰ ਦੱਸਤਾ ਕਿ ਜਾਣੀ ਇੱਕ ਮਹੀਨੇ ਦੇ ਕਰੀਬ ਤੋਂ ਜਿਹੜਾ ਟਾਈਮ ਆ ਉਹਨਾਂ ਨੇ ਮੰਗ ਲਿਆ ਅਤੇ ਜਿਹੜੀ ਹੁਣ ਸੁਣਵਾਈ ਹੋਏਗੀ ਉਹ 28 ਅਗਸਤ ਤੇ ਪਾ ਦਿੱਤੀ ਆ। ਅੰਮ੍ਰਿਤਪਾਲ ਦੇ ਪਿਤਾ ਦਾ ਬਿਆਨ ਸੁਣਾ ਕੇ ਪਹਿਲਾਂ ਤੁਹਾਨੂੰ ਮੈਂ ਫਿਰ ਤੁਹਾਡੇ ਨਾਲ ਗੱਲਬਾਤ ਕਰ ਦਾਂਗਾ। ਅੰਮ੍ਰਿਤਪਾਲ ਦੇ ਪਿਤਾ ਦਾ ਜਿਹੜਾ ਹੁਣ ਵੱਡਾ ਬਿਆਨ ਇਹ ਆਇਆ, ਉਹਨਾਂ ਨੇ ਕਿਹਾ ਕਿ ਜੇਕਰ NSA ਨਹੀਂ ਹਟਦਾ ਤਾਂ ਅਸੀਂ ਸਾਰੀ ਸਿੱਖ ਕੌਮ ਦੇ ਨਾਲ ਰਲ ਕੇ ਬੈਠ ਕੇ ਸਲਾਹ ਕਰਾਂਗੇ, ਸਾਨੂੰ ਅੱਗੇ ਕੀ ਐਕਸ਼ਨ ਲੈਣਾ ਪਵੇਗਾ। ਇਹ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਵੱਡਾ ਬਿਆਨ ਆ। ਮੈਂ ਪਹਿਲਾਂ ਕਿਹਾ ਸੀ ਕਿ ਹਿੰਦ ਹਕੂਮਤ ਸਰਕਾਰਾਂ ਇੰਜ ਨਹੀਂ ਮੰਨਦੀਆਂ ਹੁੰਦੀਆਂ, ਕੋਰਟ ਦੇ ਵਿੱਚ ਕੇਸ ਚਲਿਆ ਜਾਂਦਾ, ਕੋਰਟਾਂ ਕਈ ਕਈ ਸਾਲ ਲੰਘਾ ਦਿੰਦੀਆਂ ਨੇ, ਇੱਥੇ 40-40 ਸਾਲ ਲੱਗ ਜਾਂਦੇ ਆ, 12-12, 13-13 ਸਾਲ ਲੱਗ ਜਾਂਦੇ ਆ ਕੋਰਟਾਂ ਦੇ ਵਿੱਚ ਗੇੜੇ ਘੱਤਦਿਆਂ ਦਾ। ਜੇ ਤੁਸੀਂ ਆਪਣਾ ਹੱਕ ਮੰਗਵਾਉਣਾ ਸਰਕਾਰ ਦੇ ਤੋਂ ਤੇ ਤੁਹਾਨੂੰ ਇਕੱਠੇ ਹੋਣਾ ਪਊਗਾ, ਸਿੱਖ ਕੌਮ ਨੂੰ ਇਕੱਠੇ ਹੋਣਾ ਪਊਗਾ, ਬਾਕੀ ਕਿਸਾਨ ਯੂਨੀਅਨ ਲੈਣੀਆਂ ਪੈਣਗੀਆਂ ਨਾਲ ਤੇ ਬਾਕੀ ਹੋਰ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨਾਲ ਸਮਝੌਤਾ ਕਰਕੇ ਇਹ ਤਾਂ ਜਾ ਕੇ ਹੱਲ ਹੋਊਗਾ। ਜੇਕਰ ਤੁਸੀਂ ਧਰਨੇ ਲਾਓਗੇ, ਇਹ ਦੇਸ਼ ਦਾ ਕਾਨੂੰਨ ਕਹਿੰਦਾ ਗਾ, ਇਹ ਦੇਸ਼ ਕਹਿੰਦਾ ਗਾ, ਇਹ ਦੇਸ਼ ਦਾ ਮੁੱਖ ਮੰਤਰੀ ਕਹਿੰਦਾ ਗਾ, ਇਹ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਗਾ, ਤੁਸੀਂ ਸਾਨੂੰ ਧਰਨੇ ਲਾਓ, ਧਰਨੇ ਦੇ ਕੇ ਸਾਨੂੰ ਮਜਬੂਰ ਕਰੋ, ਚਾਹੇ ਤੁਸੀਂ ਆਪਦੇ ਬੰਦੇ ਸ਼ਹੀਦ ਕਰੋ, ਫਿਰ ਅਸੀਂ ਤੁਹਾਡੀ ਗੱਲ ਮੰਨਾਂਗੇ, ਤੁਹਾਡਾ NSA ਵੀ ਰੱਦ ਕਰਾਂਗੇ ਤੇ ਤੁਹਾਡੇ ਸਿੰਘਾਂ ਨੂੰ ਬਾਹਰ ਕੱਢਾਂਗੇ।
ਇਹ ਦਬਦਬਾ ਚੱਲਦਾ ਗਾ ਜਿਸ ਦਾ, ਉਸ ਦੇ ਅੱਗੇ ਪਾਣੀ ਭਰਦੀਆਂ ਸਰਕਾਰਾਂ। ਮੈਂ ਤੁਹਾਨੂੰ ਪਹਿਲਾਂ ਇੱਕ ਉਦਾਹਰਨ ਦੇ ਕੇ ਹਟਿਆ ਸੀ, ਕੱਲ੍ਹ ਦੀ ਵੀਡੀਓ ਤੁਸੀਂ ਚੱਕ ਕੇ ਸੁਣ ਲਓ। ਉਹਦੇ ਵਿੱਚ ਕਿਹਾ ਸੀ ਕਿ ਕਿਸਾਨ ਯੂਨੀਅਨ ਦਾ ਇੱਕ ਆਗੂ ਸੀ ਪੰਧੇਰ, ਉਹਨੂੰ ਕਿਸੇ ਮਾਮਲੇ ਦੇ ਵਿੱਚ 20 ਸਾਲੀ ਦੀ ਸਜ਼ਾ ਸੁਣਾ ਦਿੱਤੀ ਸੀ। ਪਰ ਕਿਸਾਨ ਯੂਨੀਅਨ ਨੂੰ ਪਤਾ ਲੱਗਿਆ ਕਿ ਜਿਹੜੀ 20 ਸਾਲੀ ਸਜ਼ਾ ਸੁਣਾਈ ਗਈ ਹੈ ਗਲਤ ਆ, ਤਾਂ ਅਗਲਿਆਂ ਨੇ ਸੜਕਾਂ ਜਾਮ ਕਰ ਦਿੱਤੀਆਂ। 15-20 ਦਿਨ ਵੱਡਾ ਮੋਰਚਾ ਲੱਗਿਆ ਬਰਨਾਲੇ, ਤਾਂ ਸਰਕਾਰ ਨੂੰ ਉਹ ਬਿਨਾਂ ਸ਼ਰਤ ਰਿਹਾ ਕਰਨਾ ਪਿਆਗਾ। ਇਹ ਅੰਦੋਲਨ ਐਵੇਂ ਨਹੀਂ ਜਿੱਤੇ ਜਾਂਦੇ, ਇਹ ਜਾਂ ਤਾਂ ਕੁਰਬਾਨੀ ਕਰਨੀ ਪੈਂਦੀ ਆ ਤੇ ਜਾਂ ਫਿਰ ਵੱਡੇ ਜਿਹੜੇ ਮੁਜ਼ਾਹਰੇ ਕਰਨੇ ਪੈਂਦੇ ਆ, ਜਾਂ ਫਿਰ ਜਿਹੜੀਆਂ ਜੋ ਵੀ ਸਰਕਾਰਾਂ ਨੇ ਉਹਨਾਂ ਦੇ ਨੱਕ ਵਿੱਚ ਦਮ ਕਰਨਾ ਪੈਂਦਾ ਗਾ, ਫਿਰ ਜਾ ਕੇ ਮੰਨਦੀਆਂ ਨੇ। ਤੁਸੀਂ ਕੀ ਸਮਝ ਰੱਖਿਆ ਗਾ ਆਪਣੇ ਆਪ ਨੂੰ ਕਿ ਪਤਾ ਨਹੀਂ ਸਾਡੇ ਕਹੇ ਤੋਂ? ਮੈਂ ਤੁਹਾਨੂੰ ਉੱਦੇ ਦਾ ਕਹਿ ਰਿਹਾ ਗਾ, ਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਆਉਂਦਾ ਗਾ, ਨਾ ਉਹਨਾਂ ਦਾ ਵਕੀਲ ਸਾਹਿਬ ਦਾ ਬਿਆਨ ਆਉਂਦਾ ਗਾ, ਨਾ ਕਿਸੇ ਜਥੇਬੰਦੀ ਦਾ ਹੋਰ ਬਿਆਨ ਆਉਂਦਾ ਗਾ। ਮੈਂ ਇਹਨਾਂ ਕੰਮਾਂ ਦੇ ਵਿੱਚੋਂ ਲੰਘ ਚੁੱਕਿਆ ਗਾ, ਸਾਡਾ ਤਜਰਬਾ ਹੋ ਚੁੱਕਿਆ ਗਾ, ਸਾਨੂੰ ਪਤਾ ਗਾ। ਜੇਕਰ ਪੁਲਿਸ ਤੋਂ ਪਰਚਾ ਪਵਾਉਣਾ ਗਾ, ਕੁਝ ਜਥੇਬੰਦੀਆਂ ਧਰਨਾ ਲਗਾ ਲੈਂਦੀਆਂ ਤੇ ਹੱਥ ਨੂੰ ਸ਼ਾਮ ਨੂੰ 2 ਘੰਟੇ ਵਿੱਚ ਪਰਚਾ ਪਾ ਦਿੰਦੀਆਂ। ਜੇ ਧਰਨਾ ਨਾ ਲਾਉਣ, ਪਰਚਾ ਨਹੀਂ ਪਾਉਂਦੀਆਂ। ਤੇ ਇਹ ਇਹਨਾਂ ਦਾ ਹਾਲ ਹੈ, ਇਹ ਸਿਸਟਮ ਦਾ, ਇਹ ਪੰਜਾਬ ਦੇ ਸਿਸਟਮ ਦਾ ਇਹ ਹਾਲ ਆ। ਤੇ ਧਰਨੇ ਕਰੋ, ਮੁਜ਼ਾਹਰੇ ਲਾਓ, ਥਾਣੇ ਘੇਰੋ, ਸੜਕਾਂ ਰੋਕੋ, ਇਹ ਤਾਂ ਜਾ ਕੇ ਲੋਕ ਇਹ ਮੰਗਾਂ ਮੰਨਦੇ ਨੇ। ਇੱਥੇ ਬੈਠੇ ਬਿਠਾਏ ਵਾਲੇ ਕੋਈ ਨਹੀਂ ਆਉਂਦਾ ਤੁਹਾਡੇ ਕੋਲੇ ਕਿ ਤੁਸੀਂ ਸਮਝ ਲਓ ਕਿ ਅਸੀਂ ਜਿੱਤ ਗਏ, ਕਿ ਅਸੀਂ ਸਿੱਖ ਹਾਂ। ਮੈਂ ਤੁਹਾਨੂੰ ਪਹਿਲਾਂ ਕਿਹਾ ਗਾ ਕਿ ਤੁਸੀਂ ਤਾਂ ਚੁੱਪ ਕਰੀ ਬੈਠੇ ਹੋ, ਤੁਹਾਨੂੰ ਉਸ ਤੋਂ ਪਹਿਲਾਂ ਦਾ ਹੱਲ ਕਰਨਾ ਚਾਹੀਦਾ ਸੀ। ਸਾਲ ਹੋ ਗਿਆ, 1.5 ਸਾਲ ਹੋ ਗਿਆ, ਦੁਬਾਰੇ NSA ਲੱਗ ਗਈ। ਜੇ ਤੁਸੀਂ ਉਦੋਂ ਕੋਈ ਇਹ ਗੱਲਾਂ ਕਰਦੇ ਤਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਦੂਜੇ ਸਾਰੇ ਸਿੰਘ ਅੱਜ ਬਾਹਰ ਹੋਣੇ ਸੀ, ਪਰ ਨਹੀਂ ਮੰਨਦੇ। ਆਖਰ ਨੂੰ ਫਿਰ ਅੱਜ ਉਹਨਾਂ ਦੇ ਪਿਤਾ ਨੇ ਜਿਹੜਾ ਬਿਆਨ ਦੇਣਾ ਪਿਆ ਕਿ ਅਸੀਂ ਹੁਣ ਸੰਘਰਸ਼ ਕਰਾਂਗੇ ਤੇ ਜਿਹੜੀਆਂ ਬਾਕੀ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਾਂਗੇ। ਇਹਦਾ ਕਰਨਾ ਹੀ ਪਊਗਾ ਹੱਲ, ਅੱਜ ਕਰ ਲਓ, ਕੱਲ੍ਹ ਕਰ ਲਓ, ਚਾਹੇ 6 ਮਹੀਨੇ ਬਾਅਦ ਕਰ ਲਿਓ। ਕੋਰਟਾਂ ਦੇ ਫੈਸਲੇ ਵੱਡੇ ਹੁੰਦੇ ਆ, ਕੋਰਟਾਂ ਅਦਾਲਤਾਂ ਦੇ ਵਿੱਚ ਕਈ ਕਈ ਸਾਲ ਲੰਘ ਜਾਂਦੇ ਆ। ਅੱਜ ਇਹਨਾਂ ਨੇ ਹਫ਼ਤਾ ਮਹੀਨੇ ਦਾ ਸਮਾਂ ਮੰਗ ਲਿਆ, ਫਿਰ 2 ਹਫ਼ਤੇ ਦਾ ਮੰਗ ਲੈਣਗੇ, ਫਿਰ ਕੋਈ ਅਰਜ਼ੀ ਹੋਰ ਦਾਇਰ ਕਰ ਦੇਣਗੇ। ਫਿਰ ਇੱਕ ਉਹ ਟੱਟੂ ਜਿਹਾ ਫਿਰਦਾ ਭੱਜਿਆ ਗਾ ਜਿਹੜਾ ਕਹਿੰਦਾ ਮੈਂ ਮੈਂਬਰਸ਼ਿਪ ਰੱਦ ਕਰਾਉਣੀ ਆ। ਅੱਜ ਸੋਸ਼ਲ ਮੀਡੀਆ 'ਤੇ ਦੇਖਿਆ ਹੋਣਾ ਤੁਸੀਂ, ਉਹ ਕਿਵੇਂ ਉਹਨੇ ਗਾਲਾਂ ਕੱਢੀਆਂ ਗੰਦੀਆਂ ਮਾਵਾਂ ਭੈਣਾਂ ਦੀਆਂ। ਸਰਕਾਰਾਂ ਪਤਾ ਨਹੀਂ ਕਿੱਥੇ ਨੇ।
ਸਾਡਾ ਪ੍ਰਸ਼ਾਸਨ ਕਿੱਥੇ ਆ? ਜੇਕਰ ਕਿਸੇ ਨੇ ਉਹਨੂੰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ ਤੇ ਉਹਨਾਂ ਉੱਤੇ ਉਹ ਕਾਰਵਾਈ ਕਰਾਉਂਦਾ, ਤੇ ਪਰ ਖੁਦ ਉਹਨੇ ਆਪਣਾ ਬਕਵਾਸ ਕੀਤਾ ਜਿਹੜਾ ਜ਼ਹਿਰ ਉਗਲਿਆ ਜਿਹੜਾ ਸੋਸ਼ਲ ਮੀਡੀਆ ਉੱਤੇ, ਤੇ ਉਹਨੂੰ ਪੁੱਛਣਾ ਹੋਵੇ ਇਹ ਜਿਹੜਾ ਤੂੰ ਜਿਹੜਾ ਲੱਚਰਪਣਾ ਖੜਿਆ ਰਿਹਾਗਾ, ਇਹ ਲੋਕਾਂ ਦੀਆਂ ਧੀਆਂ ਭੈਣਾਂ ਨਹੀਂ ਸੁਣਦੀਆਂ, ਬਰਾਬਰ ਦਾ ਦੋਸ਼ੀ ਤੂੰ ਨਹੀਂ? ਉਹਨਾਂ ਦੀਆਂ ਗਾਲਾਂ ਦਾ ਸਾਨੂੰ ਤੈਨੂੰ ਪਤਾ ਹੋਊਗਾ, ਸਾਨੂੰ ਨਹੀਂ ਪਤਾ, ਪਰ ਤੂੰ ਜਿਹੜੀਆਂ ਗਾਲਾਂ ਕੀਤੀਆਂ ਉਹ ਸਾਰੇ ਜੱਗ ਨੂੰ ਪਤਾ ਲੱਗ ਗਿਆ। ਜੇ ਤੁਹਾਨੂੰ ਕੋਈ ਧੀ ਭੈਣ ਦੀ ਗਾਲ ਦਿੰਦਾ, ਕਿਸ ਤਰ੍ਹਾਂ ਤਰ੍ਹਾਂ ਦੀ ਗਾਲ ਦਿੰਦਾ, ਟੌਰਚਰ ਕਰਦਾ, ਤੁਸੀਂ ਉਹ 'ਤੇ ਮੁਕੱਦਮਾ ਦਰਜ ਕਰਵਾਓ। ਇਹ ਕਿੱਥੋਂ ਦਾ ਕਾਨੂੰਨ ਆ ਵੀ ਤੂੰ ਸੋਸ਼ਲ ਮੀਡੀਆ ਤੇ ਗੰਦ ਪਾਉਣ ਲੱਗ ਗਿਆ? ਵੱਡਾ ਆਪਣੇ ਆਪ ਨੂੰ ਸਿੱਖ ਕਹਾਉਣਾਗਾ, ਕਹਿੰਦਾ ਮੈਂ ਕੇਸ ਕਤਲ ਵੀ ਕਰਵਾ ਦੂੰਗਾ, ਦਾੜ੍ਹੀ ਵੀ ਕਰਵਾ ਦੂੰਗਾ, ਪੱਗ ਵੀ ਲਾਹ ਦੂੰਗਾ। ਉਹ ਤੇਰਾ ਤਾਂ ਸਭ ਕੁਝ ਲਹੀ ਹੋਇਆਗਾ ਜਦੋਂ ਬੰਦੇ ਦੀ ਜ਼ਮੀਰ ਹੀ ਮਰ ਗਈ। ਇਹ ਤਾਂ ਤੁਸੀਂ ਇੱਕ ਬਹੁਤ ਰੁਪਏ ਬਣੇ ਹੋਏ ਹੋ, ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ ਤੁਹਾਡੇ। ਤੁਹਾਨੂੰ ਕੌਣ ਸਿੱਖ ਕਹਿੰਦਾ ਗਾ, ਕੌਣ ਮੰਨਦਾ ਗਾ ਸਿੱਖ? ਤੁਹਾਨੂੰ ਉਹ ਮੰਨਦੇ ਨੇ, RSS ਵਾਲੇ ਮੰਨਦੇ ਨੇ ਤੁਹਾਨੂੰ। ਦਾੜ੍ਹੀਆਂ ਤੁਸੀਂ ਵਧਾਈਆਂ, ਉੱਤੋਂ ਦੀ ਕਿਰਪਾਨਾਂ ਪਾਈਆਂ, ਵੱਡੇ ਵੱਡੇ ਕਛਹਿਰੇ ਪਾਏ ਨੇ, ਪਤਾ ਨਹੀਂ ਖਾਕੀ ਆ, ਪਤਾ ਨਹੀਂ ਪੀਲੇ ਆ, ਪਤਾ ਨਹੀਂ ਕਿਹੜੇ ਰੰਗ ਦੇ ਨੇ। ਕਈਆਂ ਦੇ ਨਹੀਂ ਪਤਾ ਵੀ ਅੰਡਰਵੀਅਰ ਹੀ ਪਾਇਆ ਹੋਵੇ ਥੱਲੇ ਦੀ, ਕਿਹੜਾ ਕੁਝ ਪਤਾ ਲੱਗਦਾ ਗਾ ਇੱਥੇ। ਬੜਾ ਅੱਜ ਨਰਕ ਬਣਿਆ ਹੋਇਆ ਹੈਗਾ ਪੰਜਾਬ ਦੇ ਅੰਦਰ, ਸਿੱਖ ਕੌਮ ਦਾ ਘਾਣ ਹੋ ਰਿਹਾ ਹੈਗਾ। ਕੋਈ ਮੂੰਹ ਚੱਕ ਕੇ ਇੱਧਰ ਨੂੰ ਆ ਜਾਂਦਾ, ਕੋਈ ਇੱਧਰ ਨੂੰ ਆ ਜਾਂਦਾ ਬਥਾੜਾ ਚੱਕ ਕੇ, ਕੋਈ ਉੱਧਰ ਭੌਂਕਣ ਲੱਗ ਜਾਂਦਾ, ਕੋਈ ਉੱਧਰ ਭੌਂਕਣ ਲੱਗ ਜਾਂਦਾ, ਜਿਵੇਂ ਕਿਸੇ ਦੀ ਇਹਨਾਂ ਦਾ ਡੋਰ ਹੀ ਖੋਲ੍ਹਤੀ ਹੋਵੇ, ਜਿਹਨੇ ਇਹਨਾਂ ਦਾ ਸੰਗਲ ਹੀ ਖੋਲ੍ਹਤਾ ਹੋਵੇ ਪੰਜਾਬ ਸਰਕਾਰ ਨੇ, ਚਲੋ ਵੀ ਭੌਂਕੋ ਸਿੱਖਾਂ ਦੇ ਖਿਲਾਫ। ਤੁਹਾਨੂੰ ਮੈਂ ਦੱਸਿਆ ਸੀ ਕਿ ਥੋੜ੍ਹੇ ਜਿਹੇ ਹੁਣ ਸ਼ਿਵ ਸੈਨਾ ਵਾਲੇ ਤਾਂ ਟਿਕੇ ਨੇ, ਪਰ ਇੱਕ ਦੋ ਅਜੇ ਵੀ ਹੈਗੇ ਨੇ ਜਿਹੜੇ ਜ਼ਹਿਰ ਜਿਹੀ ਘੋਲਦੇ ਨੇ ਸੱਪ ਵਾਂਗੂ। ਤੇ ਇੱਕ ਜਿਹੜੇ ਕਹਿੰਦੇ ਅਸੀਂ ਦਮਦਮੀ ਟਕਸਾਲ ਆ, ਅਸੀਂ ਭਿੰਡਰਾਂ ਵਾਲੀ ਟਕਸਾਲ ਆ, ਅਸੀਂ ਉਹਨਾਂ ਦੇ ਮੁਖੀ ਆ। ਹਰਨਾਮ ਸਿੰਘ ਧੁੰਮਾ ਕਹਿੰਦਾ ਮੈਂ ਉਹਨਾਂ ਦਾ ਮੁਖੀ ਆ, ਬਾਬਾ ਰਾਮ ਸਿੰਘ ਕਹਿੰਦਾ, ਅਮਰੀਕ ਸਿੰਘ ਅਜਨਾਲਾ ਕਹਿੰਦਾ। ਪਰ ਅੱਜ ਸੰਤਾਂ ਨੂੰ ਸਰੇਆਮ ਗਾਲਾਂ ਕੱਢੀਆਂ ਜਾ ਰਹੀਆਂ ਨੇ, ਸੰਤਾਂ ਦੇ ਅੱਜ ਕਿਰਦਾਰ ਤੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਭਾਈ ਅਮਰੀਕ ਸਿੰਘ ਦੀ ਕੀਤੀ ਜਾ ਰਹੀ ਆ। ਉਹ ਤੁਸੀਂ ਕਿੱਥੇ ਡਫਲੀਆਂ ਵਜਾਈ ਜਾਂਦੇ ਹੋ, ਕਿੱਥੇ ਬੈਠੇ ਹੋ, ਕਿਹੜੇ ਭੌਰਿਆਂ 'ਚ ਸੌਂ ਗਏ? ਸ਼ਰਮ ਕਰੋ ਮਾੜੀ ਮੋਟੀ, ਅਕਲ ਨੂੰ ਹੱਥ ਮਾਰੋ। ਤੁਹਾਡੇ ਕੋਲੇ ਵੀਡੀਓ ਨਹੀਂ ਪਹੁੰਚਦੀਆਂ? ਸਾਡੀਆਂ ਸਿੱਖ ਜਥੇਬੰਦੀਆਂ ਕਿੱਥੇ ਨੇ? ਮਾਨ ਕਿੱਥੇ ਆ? ਸਿਮਰਨਜੀਤ ਮਾਨ ਕਿੱਥੇ ਆ, ਜਿਹੜਾ ਸੰਤਾਂ ਦੇ ਨਾਂ ਤੇ ਅੱਜ ਤੱਕ ਵੋਟਾਂ ਮੰਗਦਾ ਰਿਹਾ, ਖਾਲਿਸਤਾਨ ਦੇ ਨਾਂ ਤੇ ਵੋਟਾਂ ਮੰਗਦਾ ਰਿਹਾ? ਇਕੱਲਾ ਨਾਅਰੇ ਨਾਲ ਖਾਲਿਸਤਾਨ ਆ ਜਾਊਗਾ ਕਿ ਤੁਸੀਂ ਨਾਅਰੇ ਲਾ ਦਿਓ ਦੋ ਤੇ ਬਾਕੀ ਨੂੰ ਨਾਅਰੇ ਲਵਾ ਦਿਓ, ਇਹ ਕੰਮ ਚੱਲਦਾ ਤੁਹਾਡਾ ਚੰਗਾ? ਸੰਤ ਭਿੰਡਰਾਂ ਵਾਲੇ ਨੂੰ ਉਹ ਬੰਦਾ ਰੋਜ਼ਾਨਾ ਵੀਡੀਓ ਪਾਉਂਦਾ ਹੈਗਾ ਸੰਤਾਂ ਦੇ ਖਿਲਾਫ, ਰੋਜ਼ ਬਕਵਾਸ ਕਰਦਾ ਹੈਗਾ। ਤੁਸੀਂ ਸੁੱਤੇ ਪਏ ਹੋ, ਸ਼ਰਮ ਨਾਲ ਮਰ ਜਾਓ ਤੁਸੀਂ।
ਕੋਈ ਸੁਣਵਾਈ ਨਹੀਂ ਸਰਕਾਰ ਦੇ। ਇੱਕ ਨੌਜਵਾਨ ਦੇ ਕੇ ਆਇਆ ਸੀ ਐਪਲੀਕੇਸ਼ਨ ਕਿ ਸੰਤਾਂ ਦੇ ਖਿਲਾਫ ਬੋਲਦਾ, ਪੁਲਿਸ ਪ੍ਰਸ਼ਾਸਨ ਅੱਜ 2 ਮਹੀਨੇ ਹੋ ਗਏ ਉਹਨੂੰ ਦਿੱਤੀ ਨੂੰ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਗਾ। ਜੇ ਉਹਦੇ ਕਿ ਬੰਦੇ ਨੇ ਮਾੜਾ ਜਿਹਾ ਵੀ ਉਹ ਕਰਤਾ, ਫਿਰ ਸਰਕਾਰ ਨਾਲੇ ਉਹਨੂੰ ਹੋਰ ਗਨਮੈਨ ਦੇਊਗੀ ਤੇ ਨਾਲੇ ਫਿਰ ਸਰਕਾਰ, ਉਹੀ ਸਰਕਾਰ ਦੂਜਿਆਂ ਤੇ ਝੂਠੇ ਜਿਹੜੇ ਮੁਕੱਦਮੇ ਪਾ ਕੇ ਉਹਨਾਂ ਨੂੰ ਅੰਦਰ ਕਰੂਗੀ, ਸੁੱਟੂਗੀ। ਸਰਕਾਰ ਦੀਆਂ ਅੱਖਾਂ ਫੁੱਟੀਆਂ ਨੇ ਕਿ ਪ੍ਰਸ਼ਾਸਨ ਦੀਆਂ ਫੁੱਟੀਆਂ ਨੇ? ਇਹ ਖੇਡ ਬਣਾ ਛੱਡੀ ਇਹਨਾਂ ਲੋਕਾਂ ਨੇ ਕਿ ਸਾਨੂੰ ਵਿਊ ਮਿਲਣਗੇ, ਸੰਤ ਭਿੰਡਰਾਂਵਾਲੇ ਦੇ ਖਿਲਾਫ ਬੋਲ ਪਓ, ਖਾਲਿਸਤਾਨ ਦੇ ਖਿਲਾਫ ਬੋਲ ਪਓ, ਸੁਰਿੰਦਰ ਸੋਢੀ ਦੇ ਖਿਲਾਫ ਬੋਲ ਪਓ, ਹੋਰ ਸਿੰਘਾਂ ਦੇ ਖਿਲਾਫ ਬੋਲ ਪਓ। ਸਾਰਾ ਦਿਨ ਇਹਨਾਂ ਨੇ ਇਹ ਇੱਕ ਕਿੱਤਾ ਫੜ ਛੱਡਿਆ ਗਾ। ਹੁਣ ਸਰਕਾਰਾਂ ਕਿੱਥੇ ਨੇ? ਕਿੱਥੇ ਮਾਹੌਲ ਨਹੀਂ ਖਰਾਬ ਹੋ ਰਿਹਾ ਹੁਣ? ਜਿਹੜਾ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਉਹ ਆ ਜਿਹੜਾ 20ਵੀਂ ਸਦੀ ਦਾ ਮਹਾਨ ਯੋਧਾ ਐਲਾਨਿਆ ਗਿਆ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਦੀ ਫੋਟੋ ਆ, ਜਿਹਨਾਂ ਦੀ ਤਸਵੀਰ ਆ, ਅਜਾਇਬ ਘਰ ਦੇ ਵਿੱਚ ਸੋਭਤਾ ਲੱਗੀ ਹੋਈ ਆ। ਅੱਜ ਉਹ ਦੋ ਟਕਿਆਂ ਦੇ ਲੋਕ ਬੁੱਚੜ, ਜਿਨ੍ਹਾਂ ਦਾ ਕੋਈ ਅਤਾ ਨਹੀਂ ਪਤਾ ਨਹੀਂ ਕਿ ਕਿੱਥੋਂ ਆਏ ਆ, ਕਿੱਥੇ ਰਹਿੰਦੇ ਆ, ਕਿੱਧਰੋਂ ਕਿਹਦਾ ਇਹ ਬੀਜ ਆ, ਅੱਜ ਉਹ ਲੋਕ ਸੰਤ ਭਿੰਡਰਾਂ ਵਾਲੇ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਹੇ ਨੇ। ਉਹ ਲੋਕ ਅੱਜ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਰੱਜ ਕੇ ਜ਼ਹਿਰ ਉਗਲ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਛੱਡਣਾ ਨਹੀਂ ਚਾਹੀਦਾ, ਅੰਮ੍ਰਿਤਪਾਲ ਸਿੰਘ ਤੇ NSA ਜਿਹੜੀ ਹਟਣੀ ਨਹੀਂ ਚਾਹੀਦੀ। ਤੇ ਤੁਸੀਂ ਲੋਕੋ ਸੁੱਤੇ ਪਏ ਹੋ, ਮਾੜੀ ਮੋਟੀ ਜ਼ਮੀਰ ਜਗਾ ਲਓ। ਇੱਕ ਬੰਦਾ ਸਰੇਆਮ ਜਿਹੜਾ ਇੰਨਾ ਜਿਹੜਾ ਕੂੜ ਪ੍ਰਚਾਰ ਕਰੀ ਜਾ ਰਿਹਾ, ਤੁਸੀਂ ਉਹਦੇ ਖਿਲਾਫ ਦਰਖਾਸਤ ਦਿਓ ਤੇ ਉਹਦੀ ਸਿਕਿਉਰਿਟੀ ਕਰੋ ਵਾਪਸ, ਤੇ ਉਹਨੂੰ ਕਹੋ ਲੈ ਵੀ ਤੇਰੀ ਅੱਜ ਤੋਂ ਬਾਅਦ ਸਿਕਿਉਰਿਟੀ ਕੀਤੀ ਜਾਂਦੀ ਹੈ ਵਾਪਸ। ਜੇ ਬੰਦੇ ਦਾ ਪੁੱਤ ਆ, ਜੇ ਤੇਰੇ 'ਚ ਅਣਖ ਤੇ ਰੜਕ ਗੈਰਤ ਹੈਗੀ ਆ, ਮਾੜੀ ਮੋਟੀ ਬਚੀ ਆ, ਤੇ ਅੱਜ ਬੋਲ ਕੇ ਦਿਖਾ। ਛਿੱਤਰਾਂ ਤੋਂ ਡਰ ਲੱਗਦਾ ਨਾ, ਫੇਰ ਨਹੀਂ ਕੋਈ ਬੋਲਦਾ। ਇਹ ਸਿਕਿਉਰਟੀਆਂ ਦਿੰਦੀਆਂ ਸਰਕਾਰਾਂ, ਝਮਲਾਉਂਦੀਆਂ ਨੇ ਇਹਨਾਂ ਨੂੰ ਕਿ ਤੁਸੀਂ ਆਹ ਬਕਵਾਸ ਕਰਨਾ, ਅੱਜ ਆਹ ਕਰਨਾ, ਅੱਜ ਆਹ ਕਰਨਾ ਗਾ। ਤੇ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਇਹ ਗੱਲ ਕਹੀ ਸੀ ਕਿ ਇਹ ਇੰਜ ਕੰਮ ਨਹੀਂ ਮੈਂ ਬਣਨਾ, ਇਹ ਕਰੜਾ ਜਿਹੜਾ ਤੁਹਾਨੂੰ ਜਿਹੜਾ ਫੈਸਲਾ ਲੈਣਾ ਪਵੇਗਾ, ਫਿਰ ਜਾ ਕੇ ਇਹ ਲੋਟ ਆਉਣਗੇ। ਓਨਾ ਤੱਕ ਜਿਹੜਾ ਇਹ ਕੋਈ ਲੋਟ ਨਹੀਂ ਹੁੰਦੀਆਂ ਸਰਕਾਰਾਂ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਇਹ ਜਿਹੜੀ ਆ ਵੀਡੀਓ ਮੈਂ ਅੱਜ ਪਾਈ ਆ ਜਾਂ ਬਣਾਉਣਾ, ਜਿਹੜੀਆਂ ਵੀ ਪਾਉਣਾਗਾ, ਇਹ ਸਰਕਾਰ ਤੱਕ ਪਹੁੰਚਦਿਆਂ ਕਰ ਦਿਓ। ਇਹ ਡੀਜੀਪੀ ਪੰਜਾਬ ਦੇ ਵਿੱਚ ਜਿਹੜੀਆਂ ਡੀਜੀਪੀ ਪੰਜਾਬ ਦਾ, ਉਹਦੇ ਤੱਕ, ਪ੍ਰਸ਼ਾਸਨ ਤੱਕ ਪਹੁੰਚਦੀ ਕਰਿਓ ਕਿ ਜਿਹੜੇ ਬੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੇ ਸੰਤਾਂ ਦੇ ਖਿਲਾਫ ਜਿਹੜੇ ਕੂੜ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਨੱਥ ਕਿਉਂ ਨਹੀਂ ਪਾਉਂਦੇ? ਕੀ ਤਮਾਸ਼ਾ ਦੇਖਦੇ ਹੋ ਤੁਸੀਂ?
ਇਹ ਅੱਜ ਜਿਹੜਾ ਹਾਲਾਤ ਪੰਜਾਬ ਦੇ ਹੋ ਰਹੇ ਨੇ, ਬਹੁਤ ਮਾੜੇ ਤੇ ਬਿਹਤਰ ਹੋ ਰਹੇ ਨੇ। ਇਹ ਚੰਗਾ ਲੋਕਾਂ ਨੇ ਬਹਾਨਾ ਸਿੱਖਿਆ ਵਿਊ ਲੈਣ ਦੇ ਖਾਤਰ ਕਿ ਉਹਨੂੰ ਗਾਲਾਂ ਕੱਢ ਦਿਓ, ਉਹ ਸ਼ਖਸੀਅਤ ਨੂੰ ਗਾਲਾਂ ਕੱਢ ਦਿਓ, ਉਹਨੂੰ ਕੱਢ ਦਿਓ। ਤੇ ਇੰਨੀਆਂ ਬੇਨਤੀਆਂ ਕਰਦਾ ਸੀ, ਤੁਸੀਂ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਆ ਕਰੋ। ਮੈਂ ਤੁਹਾਡਾ ਰਿਣੀ ਆ, ਤੁਸੀਂ ਮੈਨੂੰ ਪਿਆਰ ਦਿੰਦੇ ਹੋ ਵੀਡੀਓ ਰਾਹੀਂ। ਤੁਸੀਂ ਵੇਖਦੇ ਰਹੋ Punjabi Virsa TV ਤੇ ਮੈਂ ਹਾਂ ਮੱਖਣ ਸਿੰਘ ਉੱਭਾ।